ਵਧੀਆ ਕਰਿਆ ਆਰੀ ਤੇ ਲਵਾ ਲੈਂਦੇ।
ਵਾਹਿਗੁਰੂ ਜੀ। ਪਿਆਰਿਓ ਸੰਗਤ ਜੀ, ਮਾਤਾ ਸਾਹਿਬ ਦੇ ਦੇ ਸਥਾਨ ਵਾਸਤੇ ਜੰਡ ਵੱਢ ਕੇ ਆਏ ਨੇ ਪਿਆਰੇ ਆਪਣੇ ਹੁਣ, ਤੇ ਗੁਰੂ ਘਰ ਦੀਆਂ ਸੰਗਤਾਂ ਸੇਵਾਦਾਰ ਪੱਕੇ। ਦੇਖੋ, ਅੱਜ ਕੱਲ੍ਹ ਨਾ ਗੁਰੂ ਘਰਾਂ ਦਾ ਮਾਹੌਲ ਬਦਲ ਜਾਂਦਾ ਹੈ, ਪਰ ਹੈਗੇ ਕਿਰਪਾ ਨਾਲ ਸੇਵਾਦਾਰਾਂ ਤੇ ਪ੍ਰਸ਼ਾਦਾ ਪਾਣੀ ਛਕ ਰਹੇ ਨੇ। ਹੁਣ ਤੁਸੀਂ ਦੇਖੋ ਮਾਹੌਲ, ਜਿਹੜੇ ਸ਼ਹਿਰਾਂ 'ਚ ਬੈਠੇ ਨੇ ਜਾਂ ਬਾਹਰਲੇ ਦੇਸ਼ਾਂ 'ਚ ਬੈਠੇ ਨੇ, ਉਹਨਾਂ ਨੂੰ ਬਹੁਤ ਵਧੀਆ ਲੱਗੇਗਾ। ਸੱਚੇ ਪਾਤਸ਼ਾਹ ਮਹਾਰਾਜ ਦੇ ਕਿੰਨਾ ਪਿਆਰ ਹੈ ਆਪਦੇ ਵਿੱਚ।
ਲਿਆਓ ਜੀ ਮਾੜਾ ਪਾਉਂਗੇ।
ਆਹ ਪਏ ਨੇ ਖਤਰਨਾਕ ਹਥਿਆਰ, ਇੱਧਰ ਵੱਢ ਕੇ ਨਾ ਉਹੀ ਜੰਡ ਹੈ, ਇਹਦੀ ਵੀਡੀਓ ਅਲੱਗ ਪਾਵਾਂਗੇ ਆਪਾਂ। ਸੱਚੇ ਪਾਤਸ਼ਾਹ ਮਹਾਰਾਜ ਦੀ ਇਸ ਤਰ੍ਹਾਂ ਸਭ ਨੂੰ ਸੇਵਾ ਬਖਸ਼ਣ ਸੱਚੇ ਪਾਤਸ਼ਾਹ ਮਹਾਰਾਜ। ਗਰੀਬ ਨਵਾਜ ਸੱਚੇ ਪਾਤਸ਼ਾਹ ਮਹਾਰਾਜ। ਲੰਗਰ ਚੱਲਦੇ ਨੇ, ਸੇਵਾ ਚੱਲਦੀ ਹੈ, ਗੁਰੂ ਘਰ ਦੀ ਗੱਲ ਹੀ ਕੁਝ ਹੋਰ ਹੈ। ਮਾਤਾ ਸਾਹਿਬ ਦੇ ਧੰਨਵਾਦ।
ਪਹਿਰਾ ਲਾ ਦਵਾਂਗੇ ਇੱਕ ਪਾਣੀ ਦਾ।
ਹੂੰ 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 ਹੂੰ। ਸਤਨਾਮ ਵਾਹਿਗੁਰੂ ਵਾਹਿਗੁਰੂ।
ਨਾ ਹੁਣ ਤਾਂ ਚੱਲ ਜੂਗਾ, ਕਿਵੇਂ ਠੰਡਾ ਚੰਗਾ ਲੱਗਦਾ।
ਹਾਂ, ਹੁਣ ਤਾਂ ਠੀਕ ਹੈ, ਨਾਲੇ ਮਰਜ਼ੀ ਤੋਂ ਪੀ ਲਾ ਕੇ ਸੈੱਟ ਹੋ ਗਿਆ।
ਹਾਂ।
ਭੁੱਖ ਜ਼ਿਆਦਾ ਲੱਗ ਰਹੀ, ਕਹਿੰਦੇ ਨਾਮ ਜਪਣ ਨੂੰ ਵੀ ਜੀ ਕਰਦਾ ਹੁਣ ਤਾਂ। ਭੁੱਖੇ ਭਗਤ ਨਾ ਕੀਜੈ ਜਿਹ ਮਾਲਾ ਆਪਣੀ ਲੀਜੈ। ਕਬੀਰ ਸਾਹਿਬ ਕਹਿੰਦੇ ਕਿ ਮਹਾਰਾਜ ਭੁੱਖਾਂ ਦਾ ਭਗਤ ਨਹੀਂ ਹੁੰਦੇ, ਆ ਮਾਲਾ ਚੱਕ ਆਪਦੀ ਕਹਿੰਦੇ। ਆ ਬੈਠਣਾ ਸੇਵਾਦਾਰ।
ਮੈਂ ਫਤਿਹ ਬਾਬਾ ਜੀ।
ਜਿਵੇਂ ਮਾਂ ਦਸਵੇਂ ਪਾਤਸ਼ਾਹ ਨੂੰ ਕਹਿੰਦੇ ਸੀ, ਡੱਲੇ ਨੂੰ ਕਹਿੰਦੇ ਸੀ, ਮਾਰ ਮੇਰੇ ਨਾਲ ਨਿਭਾਉਂਦੇ ਆਏ ਨੇ ਡੱਲਿਆ। ਇਹ ਨਾਲ ਨਿਭਾਉਣ ਵਾਲੇ ਨੇ ਸਾਰੇ ਪਿਆਰੇ। ਸੱਚੇ ਪਾਤਸ਼ਾਹ ਮਹਾਰਾਜ ਸੇਵਾ ਬਖਸ਼ਣ, ਸੱਚੇ ਪਾਤਸ਼ਾਹ ਮਹਾਰਾਜ ਰੰਗ ਭਾਗ ਲਾਉਣ ਇਹਨਾਂ ਨੂੰ। ਪਿਆਰ ਹੈ ਗੁਰੂ ਦਾ।
ਲੈ ਪ੍ਰਸ਼ਾਦਾ ਦੇ ਦਿਓ ਬਾਬਾ ਜੀ।
ਚੜ੍ਹਦੀ ਕਲਾ ਹੈ। ਤੁਸੀਂ ਜੋ ਦੇਖੋਗੇ ਸੇਵਾ ਕਰਨ ਨੂੰ ਜੀ ਕਰੂਗਾ ਤੁਹਾਡਾ ਨਾਲ।